ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਵੀਡੀਓ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਵੀਰ ਗੁਰਪ੍ਰੀਤ ਸਿੰਘ ਦੀ ਹੈ, ਜੋ ਪੱਟੀ ਦੇ ਰਹਿਣ ਵਾਲਾ ਹੈ। ਇਹਦੀ ਕਿਸੇ ਕਾਰਨ ਜਿਹੜੀ ਹੈ ਉਹ ਲੱਤ ਗਲ ਚੁੱਕੀ ਆ ਤੇ ਜਿਹਦੀ ਕੋਈ ਵੀ ਪ੍ਰੋਪਰ ਟ੍ਰੀਟਮੈਂਟ ਨਹੀਂ ਹੋਈ, ਤੇ ਹੁਣ ਅਸੀਂ ਇਹਨੂੰ ਗੁਰੂ ਨਾਨਕ ਬਿਰਧ ਆਸ਼ਰਮ ਜਵੰਦਾ ਕਲਾਂ ਵਿਖੇ ਲਿਆਏ ਹਾਂ ਤੇ ਇਹਦੇ ਇਲਾਜ ਦੇ ਲਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਕਿ ਆਪੋ ਆਪਣੀ ਨੇਕ ਕਮਾਈ ਦੇ ਵਿੱਚੋਂ ਇਸ ਨੇਕ ਕਾਰਜ ਦੇ ਲਈ ਸਹਿਯੋਗ ਦਿਓ ਤਾਂ ਕਿ ਇਸ ਵੀਰ ਦੀ ਜਾਨ ਬਚ ਸਕੇ। ਨੌਜਵਾਨ ਵੀਰ ਆ, ਆਪਾਂ ਆਪਣੇ ਬੱਚੇ ਚੱਪੇ ਮਿਣ ਮਿਣ ਕੇ ਪਾਲਦੇ ਹਾਂ ਤੇ ਇਹਦੀ ਮਾਂ ਨੇ ਵੀ, ਇਹਦੇ ਪਿਓ ਨੇ ਵੀ ਇਹਨੂੰ ਇਸੇ ਤਰ੍ਹਾਂ ਹੀ ਪਾਲਿਆ ਹੋਊਗਾ, ਪਰ ਇਹਦਾ ਪਰਿਵਾਰ ਹੁਣ ਇਹਨੂੰ ਨਹੀਂ ਸਹਿਯੋਗ ਕਰ ਰਿਹਾ, ਇਹਦਾ ਸਾਂਭ ਸੰਭਾਲ ਨਹੀਂ ਕਰ ਰਿਹਾ। ਤੇ ਆਪਾਂ ਸਾਰੇ ਰਲ ਮਿਲ ਕੇ ਇਸ ਵੀਰ ਦਾ ਇਲਾਜ ਕਰਾਈਏ ਤੇ ਅਸੀਂ ਪ੍ਰਬੰਧ ਕਰ ਰਹੇ ਹਾਂ ਕੁਝ, ਤੇ ਕੁਝ ਸੰਗਤ ਨੂੰ ਬੇਨਤੀ ਦੋਵੇਂ ਹੱਥ ਜੋੜ ਕੇ ਕਰਦਾ ਕਿ ਆਓ, ਇਹ MNUKHTA DI SEWA Tarn Taran ਦੇ ਸੈਂਟਰ ਗੁ- ਗੁਰੂ ਨਾਨਕ ਬਿਰਧ ਤੇ ਲਵਾਰਿਸ ਸੰਭਾਲ ਘਰ ਜਵੰਦਾ ਕਲਾਂ ਵਿਖੇ ਅਸੀਂ ਇਹਨੂੰ ਲਿਆਂਦਾ ਹੈ ਤੇ ਇਹਦੀ ਇੱਥੇ ਜਿਹੜੀ ਮਰ੍ਹਮ ਪੱਟੀ ਕਰ ਰਹੇ ਹਾਂ, ਪਰ ਇਹਨੂੰ ਡਾਕਟਰੀ ਇਲਾਜ ਦੀ ਬਹੁਤ ਜ਼ਰੂਰਤ ਹੈ ਤੇ ਜਿਸ ਕਰਕੇ ਇਹਦਾ ਜਿਹੜਾ ਵਾ ਉਹ ਟਰੀਟਮੈਂਟ ਅੜਿਆ ਹੋਇਆ ਵਾ। ਇਲਾਜ ਜਿਹੜਾ ਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਣਾ ਹੈ। ਇੱਥੇ ਸਾਡੇ ਕੋਲ ਅੱਗੇ ਹੀ ਚਾਲੀ ਪੰਜਾਹ ਜਾਣੇ ਨੇ, ਜਿਹਦੇ ਵਿੱਚੋਂ ਦਸ ਬੰਦੇ ਜਿਹੜੇ ਉਹ ਡਰੈਸਿੰਗ ਡਰੈਸਿੰਗ 'ਤੇ ਨੇ, ਜਿਨ੍ਹਾਂ ਦੀ ਮਲ੍ਹਮ ਪੱਟੀ ਕਰਨੀ ਪੈਂਦੀ ਹੈ। ਦਸ ਬੰਦੇ ਬੈੱਡ ਰੈਸਟ 'ਤੇ ਚੁੱਕ ਕੇ ਅੰਦਰ ਬਾਹਰ ਕਰੀਦਾ ਹੈ ਤੇ ਇਹ ਸੰਗਤਾਂ ਦੇ ਸਹਿਯੋਗ ਸਦਕਾ ਸਦਕਾ ਚੱਲ ਰਿਹਾ ਹੈ, ਸੇਵਾਵਾਂ ਚੱਲ ਰਹੀਆਂ ਪਿਛਲੇ ਅੱਠ ਸਾਲ ਤੋਂ। ਸੋ ਹੁਣ ਵੀ ਮੈਂ ਬੇਨਤੀ ਕਰਦਾ ਕਿ ਆਓ ਸਾਰੇ ਹੰਭਲਾ ਮਾਰੀਏ, ਆਪਣੀ ਨੇਕ ਕਮਾਈ ਦੇ ਵਿੱਚੋਂ ਕੋਈ ਸੌ, ਕੋਈ ਪੰਜਾਹ, ਕੋਈ ਦੋ ਸੌ, ਕੋਈ ਪੰਜ ਸੌ, ਹਜ਼ਾਰ, ਜਿੰਨੀ ਸਮਰੱਥਾ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਆਪਣਾ ਦਸਵੰਧ ਜਿਹੜਾ ਹੈ ਇਸ ਨੇਕ ਕਾਰਜ ਲਈ, ਇਸ ਵੀਰ ਦੇ ਇਲਾਜ ਲਈ ਤੁਸੀਂ ਭੇਟ ਕਰੋ ਤਾਂ ਕਿ ਆਪਾਂ ਇਹਦਾ ਇਲਾਜ ਕਰਕੇ ਇਹਦੀ ਜਾਨ ਜਿਹੜੀ ਬਚਦੀ ਹੋ ਸਕੇ। ਤੇ ਸਭ ਤੋਂ ਵੱਡੀ ਸੇਵਾ ਇਹ MNUKHTA DI SEWA ਹੈ ਤੇ ਇਸ ਸੇਵਾ ਵਿੱਚ ਸੰਗਤਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਕਾਰਜ ਨਹੀਂ ਹੈ ਹੋ ਸਕਦਾ ਸੰਭਵ। ਤੇ ਤੁਸੀਂ ਸਹਿਯੋਗ ਦਿਓ ਜੀ, ਤੇ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਵਾਹਿਗੁਰੂ ਜੀ ਕਿਰਪਾ ਕਰੇ ਤੇ ਆਪਾਂ ਇਸ ਵੀਰ ਦੀ ਜਾਨ ਬਚਾਈਏ। ਤਰਲੇ ਲੈ ਰਿਹਾ, ਮੇਰੀ ਲੱਤ ਹੀ ਵਢਾ ਦਿਓ, ਮੈਨੂੰ ਟੀਕਾ ਹੀ ਲਵਾ ਦਿਓ, ਮੈਨੂੰ ਮਰਵਾ ਹੀ ਦਿਓ, ਇਸ ਤਰ੍ਹਾਂ ਦੀਆਂ ਬੌੜੀਆਂ ਜਿਹੜੀਆਂ ਉਹ ਨਹੀਂ ਸੁਣੀਆਂ ਜਾਂਦੀਆਂ। ਸੋ ਆਓ ਸਾਰੇ ਆਪੋ ਆਪਣੀ ਨੇਕ ਕਮਾਈ ਦੇ ਵਿੱਚੋਂ ਨੇਕ ਕਾਰਜ ਦੇ ਲਈ ਸਹਾਇਤਾ ਕਰੋ। ਗੁਰੂ ਨਾਨਕ ਬਿਰਧ ਤੇ ਲਵਾਰਿਸ ਸੰਭਾਲ ਘਰ ਜਵੰਦਾ ਕਲਾਂ ਦਾ ਮੁੱਖ ਸੇਵਾਦਾਰ ਆਪ ਜੀ ਦੇ ਚਰਨਾਂ ਵਿੱਚ, ਆਪ ਜੀ ਦੇ ਪਾਸ ਬੇਨਤੀ ਕਰ ਰਿਹਾ ਹੈ ਤੇ ਸਾਡੇ ਨਾਲ ਸੰਪਰਕ ਕਰਨ ਦੇ ਲਈ ਬਿਆਸੀ ਛੇ ਬਤਾਲੀ ਸਤਾਨਵੇਂ ਨੌ ਚੁਤਾਲੀ ਨੰਬਰ ਤੇ ਸੰਪਰਕ ਕੀਤਾ ਜਾ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।